ਲਓ ਜੀ, ਅੱਜ ਚਲਾ ਕੇ ਦੇਖਿਆ ਆਪਾਂ ਨੇ ਮਲਚਰ, ਪਲਾਂਟ ਟੌਪਰ ਜਿਹਨੂੰ ਆਪਾਂ ਕਹਿ ਦਿੰਦੇ ਆ, ਬੇਲਾਂ ਵੱਢਣ ਵਾਲਾ, ਇਹ ਐਲ ਆਰ ਆ ਜੀ ਥ੍ਰੀ। ਤੇ ਦੇਖੋ ਬਿਲਕੁਲ ਗੱਲ ਬਣਾਉਂਦਾ ਜਾਂਦਾ। ਬਸ ਥੋੜ੍ਹੀ ਜਿਹੀ ਇੱਕ ਸ਼ਰਤ ਇਹ ਆ ਵੀ ਇੱਕ ਤਾਂ ਥੋੜ੍ਹੀ ਜਿਹੀ ਨੂੰ ਪਲਾਟ ਲੰਬੇ ਹੋਣ ਤਾਂ ਉਹਨਾਂ ਆਪਣਾ ਮੱਲਿਆਂ ਦਾ ਨੁਕਸਾਨ ਥੋੜ੍ਹਾ ਬਾਹਲਾ ਜਿਹੜਾ ਕੋਈ ਹੁੰਦਾ ਘੱਟ ਜਾਂਦਾ। ਵੈਸੇ ਤਾਂ ਜੇ ਦੋ ਬੰਦੇ ਹੋਣ ਨਾਲ ਤਾਂ ਸਾਈਡਾਂ ਤੋਂ ਲਾ ਲਓ ਵੀ ਜਿੱਥੇ ਕੋਈ ਆਲੂ ਨਿਕਲ ਜਾਂਦਾ ਟਰੈਕਟਰ ਨਾਲ ਤਾਂ ਬੰਦਾ ਢੱਕ ਦਿੰਦਾ। ਤੇ ਇੱਕ ਸਭ ਤੋਂ ਵੱਡਾ ਬੈਨੀਫਿਟ ਇਹ ਆ ਵੀ ਇੱਕ ਤਾਂ ਆਪਾਂ ਨੂੰ ਸਪਰੇਅ ਨਹੀਂ ਕਰਨੀ ਪੈਣੀ, ਤੇ ਨੰਬਰ ਦੋ ਜੇ ਆਪਾਂ ਸਪਰੇਅ ਕਰਦੇ ਵੀ ਆ ਤਾਂ ਉਹ ਹਫ਼ਤਾ ਦਸ ਦਿਨ ਲਾਉਂਦੇ ਸੁਕਾਉਂਦੇ ਸੁਕਾਉਂਦੇ। ਮਤਲਬ ਵੀ ਹੁਣ ਜਿਹੜੇ ਆਹ ਖੇਤ 'ਚ ਹੁਣ ਇਹਨੇ ਹਵਾ ਪੈਣ ਲਾਤੀ, ਇਹਨੂੰ ਧੁੱਪ ਪੈਣ ਲੱਗ ਜਾਣੀ ਆ, ਹਵਾ ਪੈ ਜਾਣੀ ਆ, ਤਾਂ ਇਹਨੇ ਬਹਾਨੇ ਛੇਤੀ ਬੱਤ ਵੀ ਆਉਣਾ ਤੇ ਆਲੂ ਦਾ ਛਿਲਕਾ ਵੀ ਛੇਤੀ ਪੱਕਣਾ ਗਰਮ ਵਾਲੇ ਦੇ ਮੁਕਾਬਲੇ। ਦੇਖੋ ਤੁਸੀਂ, ਤੇ ਬਹੁਤ ਬੈਨੀਫਿਟ ਵਾਲਾ ਸੌਦਾ, ਨਾਲੇ ਹਰੀ ਖਾਦ ਪੈ ਜਾਣੀ ਆ, ਬਿਲਕੁਲ ਘੱਟ ਖਰਚੇ 'ਚ ਹੀ ਕੰਮ ਹੋਈ ਜਾਣਾ ਆਪਣਾ। ਹਾਂ ਦੇਖੋ, ਮੈਂ ਥੋੜ੍ਹੀ ਜਿਹੀ ਆਪਾਂ ਨੂੰ ਇੱਕ ਦਿੱਕਤ ਆ ਗਈ, ਆਪਾਂ ਹੁਣ ਤਾਂ ਕੰਮ ਰੋਕਤਾ। ਇਹਦੇ ਟਰੈਕਟਰ ਦੇ ਨਾ ਟਾਇਰ ਚੌਦਾਂ ਨੌ ਅਠਾਈ ਨੇ, ਆਪਾਂ ਇਹਦੇ ਪਾਵਾਂਗੇ ਦੂਆ ਪੰਜਾਹ ਪਚਵੰਜਾ ਚਲਾਵਾਂਗੇ ਆਪਾਂ ਜੌਂਡੀਅਰ, ਉਹਦੀਆਂ ਹੈਗੀਆਂ ਨੇ ਕਿ ਫੋਰ ਵੀਲ ਦੀ ਤਾਂ ਲੋੜ ਹੈ ਨਹੀਂ ਇਹਨੂੰ, ਸੁੱਕਾ ਖੇਤ ਹੈ, ਇਹ 'ਚ ਕਿਹੜਾ ਕੋਈ ਗਿੱਲਾ ਨਾ ਇਹ ਚੱਲੇ ਗਿੱਲੇ 'ਚ, ਨਾ ਗਿੱਲੇ ਚਲਾਉਣ ਵਾਲਾ ਸੰਦ ਆ ਇਹ। ਤਾਂ ਆਪਾਂ ਉਹ ਬਾਰਾਂ ਚਾਰ ਛੱਤੀ ਦੀਆਂ ਸਟਿੱਪਣੀਆਂ ਨੇ ਉਹਦੀਆਂ, ਬਾਰਾਂ ਇੰਚੀ ਟਾਇਰ ਨੇ, ਉਹਨਾਂ ਨਾਲ ਬੇਲ ਦੀ ਕਟਿੰਗ ਕਰਾਂਗੇ, ਕਿਉਂ ਪਤਲਾ ਟਾਇਰ ਹੋਣ ਦੇ ਨਾਲ ਥੋੜ੍ਹਾ ਬੜਾ ਨੁਕਸਾਨ ਘੱਟ ਜਾਂਦਾ ਹੁੰਦਾ। ਜਿਵੇਂ ਆਹ ਦੇਖੋ ਹੁਣ ਇੱਥੇ ਟਾਇਰ ਨਹੀਂ ਚੱਲਿਆ ਹੈ, ਦੇਖੋ ਖਾਲੀ ਸਾਫ਼, ਇਹ ਥੋੜ੍ਹੇ ਜਿਹੇ ਪੱਤੇ ਪੁੱਤੇ ਜੇ ਥੋੜ੍ਹਾ ਜਿਹਾ ਰਹਿੰਦਾ ਲੱਗਦਾ, ਉਹ ਚੀਜ਼ ਟਾਇਰਾਂ ਨਾਲ ਠੀਕ ਹੋ ਜਾਣੀ ਆ। ਜਦੋਂ ਆਪਾਂ ਟਾਇਰ ਛੋਟਿਆਂ ਵਾਲਾ ਚਲਾ ਲਿਆ ਟਰੈਕਟਰ, ਹੋਰ ਸਫਾਈ ਵੱਧ ਜਾਣੀ ਆ। ਦੇਖੋ ਬੇਲ ਦਾ ਜਮੀ ਵਿੱਚ ਚੂਰਾ ਹੀ ਕਰ ਜਾਂਦਾ, ਪਤਾ ਵੀ ਨਹੀਂ ਲੱਗਣ ਦਿੰਦਾ। ਤੇ ਨਾਲੇ ਖੇਤ ਨੇ ਬੱਤ ਛੇਤੀ ਆ ਜਾਣਾ, ਆਲੂ ਛਿਲਕਾ ਛੇਤੀ ਪੱਕਾ ਜਾਣਾ, ਤੇ ਨਾਲੇ ਸਪਰੇਅ ਤੋਂ ਬਚਿਆ ਗਿਆ। ਐਵੇਂ ਹੀ ਲਵੇ ਕਿਸੇ ਦੀ ਕਣਕ ਤੇ ਪੈ ਜੇ, ਥੋੜ੍ਹਾ ਜਿਹਾ ਡਰ ਕੇ ਜੇ ਕਰਨ ਵਾਲਾ ਕੰਮ ਹੁੰਦਾ ਸਪਰੇਅ ਦਾ ਵੀ, ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਆਮ ਫਸਲ ਵਾਂਗੂ ਮਾਰ ਦਈਏ। ਤੇ ਬਾਕੀ ਬਹੁਤ ਵਧੀਆ ਸੰਦ ਆ ਜੀ ਇਹ। ਧੰਨਵਾਦ ਜੀ।